ਅ, ਦੋਸਤੋ, ਫਰੀਦਕੋਟ ਤੋਂ ਅ, ਚੁਣੇ ਗਏ ਸੰਸਦ ਮੈਂਬਰ ਜਾਣੀ ਕਿ ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਗਿਆ ਸਹੁੰ ਚੱਕਣ ਵਾਸਤੇ, ਤਾਂ ਉੱਥੇ ਮੇਰੀ ਮੁਲਾਕਾਤ Rahul Gandhi ਨਾਲ ਹੁੰਦੀ ਹੈ। Rahul Gandhi ਨੇ ਮੇਰੇ ਨਾਲ ਹੱਥ ਮਿਲਾਇਆ, ਮੈਂ ਵੀ ਹੱਥ ਸ਼ੇਅਰ ਕੀਤਾ। ਤੇ ਸਰਬਜੀਤ ਸਿੰਘ ਖਾਲਸਾ ਜੀ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਲੱਗਦਾ ਕਿ Rahul Gandhi ਜੀ ਪਛਤਾ ਰਹੇ ਨੇ ਜਾਂ ਉਹਨਾਂ ਨੂੰ ਦੁੱਖ ਹੈ ਜੋ ਉਹਨਾਂ ਦੀ ਦਾਦੀ ਜੀ ਨੇ ਕੀਤਾ ਸਿੱਖਾਂ ਵਾਸਤੇ, ਸਿੱਖਾਂ ਦੇ ਧਾਰਮਿਕ ਸਥਾਨ ਤੇ ਜੋ ਉਹਨਾਂ ਨੇ ਅੱਤਿਆਚਾਰ ਕੀਤਾ, ਸਿੱਖਾਂ ਦੇ ਕਾਲ ਅ, ਅਕਾਲ ਤਖਤ ਨੂੰ ਢਾਹ ਢੇਰੀ ਕੀਤਾ, ਉਹਦਾ ਕਿਤੇ ਨਾ ਕਿਤੇ Rahul Gandhi ਦੇ ਚਿਹਰੇ ਤੇ ਜਿਹੜਾ ਦੁੱਖ ਜਿਹੜਾ ਸੀਗਾ ਉਹ ਮਹਿਸੂਸ ਹੋ ਰਿਹਾ ਸੀ। ਵਾਕਿਆ ਹੀ ਸਹੀ ਗੱਲ ਹੈ, ਇੰਦਰਾ ਗਾਂਧੀ ਨੇ ਸਿੱਖਾਂ ਦੇ ਧਾਰਮਿਕ ਸਥਾਨ ਅਕਾਲ ਤਖਤ ਦੇ ਉੱਤੇ ਅਟੈਕ ਕਰਵਾਇਆ ਤੇ ਉਹਦਾ ਖਮਿਆਜਾ ਇੰਦਰਾ ਗਾਂਧੀ ਨੂੰ ਭੁਗਤਣਾ ਵੀ ਪਿਆ। ਆਪਾਂ ਸਾਰੇ ਜਾਣਦੇ ਹਾਂ ਇਸ ਗੱਲ ਬਾਰੇ, ਠੀਕ ਹੈ। Rahul Gandhi ਅਮ, ਅਹ, ਜਿਹੜੇ ਨੇ, ਮੈਨੂੰ ਕਿਤੇ ਨਾ ਕਿਤੇ ਤਾਂ ਇਹ ਲੱਗਦਾ ਕਿ Rahul Gandhi ਜੀ ਸਿੱਖਾਂ ਦੇ ਹੱਕ ਵਿੱਚ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੇ ਪਰਿਵਾਰ ਨੇ ਸਿੱਖਾਂ ਨਾਲ ਕੀ ਧਰੋਹ ਕਮਾਇਆ, ਕੀ ਕੀਤਾ। ਸਰਬਜੀਤ ਸਿੰਘ ਖਾਲਸਾ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ, ਤੁਹਾਡੇ ਪਿਤਾ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਉਸ ਕੁਰਬਾਨੀ ਦੇ ਅ, ਮੁਤਾਬਕ ਤੁਹਾਨੂੰ ਅੱਗੇ ਵਧਣਾ ਚਾਹੀਦਾ। ਸਾਡੇ ਪੰਜਾਬ ਲਈ, ਫਰੀਦਕੋਟ ਹਲਕੇ ਲਈ, ਉਹਦੇ ਵਿਕਾਸ ਲਈ ਜੱਦੋ ਜਹਿਦ ਕਰਨੀ ਚਾਹੀਦੀ ਹੈ। ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਤੁਹਾਡੇ ਤੇ ਵਿਸ਼ਵਾਸ ਜ- ਅ, ਜਿਹੜਾ ਵਾ ਉਹ ਜਤਾਇਆ। ਜ਼ਿੰਦਗੀ ਉਤਰਾਅ ਚੜ੍ਹਾਅ ਦਾ ਨਾਮ ਹੈ। ਮੰਨਿਆ ਉਹ ਜਿਹੜਾ ਘਾਣ ਸਾਡੇ ਨਾਲ ਹੋਇਆ, ਉਹ 'ਚ ਅਸੀਂ ਬਹੁਤ ਕੁਝ ਗਵਾ ਲਿਆ, ਬਹੁਤ ਕੁਝ ਖੋਇਆ, ਪਰ ਜ਼ਿੰਦਗੀ ਅੱਗੇ ਵਧਣ ਦਾ ਨਾਮ ਹੈ। ਤਰੱਕੀ ਕਰਾਈਏ ਪੰਜਾਬ ਦੀ। ਦਿਨੋਂ ਦਿਨ ਜਿਹੜਾ ਸਾਡਾ ਪੰਜਾਬ ਦਾ ਪਾਣੀ ਸੁੱਕਦਾ ਜਾ ਰਿਹਾ, ਉਸ ਬਾਰੇ ਪਾਰਲੀਮੈਂਟ 'ਚ ਜਾ ਕੇ ਆਵਾਜ਼ ਉਠਾਈਏ।
ਸਾਡੇ ਦੇਸ਼ ਦਾ ਜਿਹੜਾ ਨੌਜਵਾਨ ਹੈ ਉਹ ਵਿਦੇਸ਼ਾਂ ਨੂੰ ਤੁਰਿਆ ਜਾ ਰਿਹਾ, ਦਿਨੋਂ ਦਿਨ ਪੰਜਾਬ ਖਾਲੀ ਹੁੰਦਾ ਜਾ ਰਿਹਾ। ਉਸ ਬਾਰੇ ਪਾਰਲੀਮੈਂਟ 'ਚ ਜਾ ਕੇ ਆਵਾਜ਼ ਉਠਾਈਏ। ਜਵਾਨੀ ਤੇ ਪਾਣੀ, ਇਹ ਦੋ ਚੀਜ਼ਾਂ ਜਿਹੜੀਆਂ ਬਚਾ ਲਈਏ ਤੇ ਪੰਜਾਬ ਜਿਹੜਾ ਵਾ ਉਹ ਬਚ ਜਾਊਗਾ। ਮੇਰਾ ਇਹੋ ਹੀ ਕਹਿਣਾ ਆ ਸਰਬਜੀਤ ਸਿੰਘ ਖਾਲਸਾ ਜੀ ਨੂੰ ਤੇ ਭਾਈ ਅੰਮ੍ਰਿਤਪਾਲ ਜੀ ਨੂੰ। ਖਾਲਿਸਤਾਨ ਤੁਸੀਂ ਬਣਾਉਣਾ ਬਣਾ ਲਓ, ਗੱਲ ਕਰਨੀ ਹੈ ਕਰੋ, ਮੈਂ ਨਹੀਂ ਕਹਿੰਦਾ, ਪਰ ਖਾਲਿਸਤਾਨ ਤੁਸੀਂ ਬਣਾਓਗੇ ਕਿਹਦੇ ਸਿਰ ਤੇ? ਜੇ ਜਵਾਨ ਹੀ ਨਾ ਰਹੇ, ਸਾਡੀ ਜਵਾਨੀ ਨਾ ਰਹੀ, ਜੇ ਸਾਡੇ ਦੇ ਕੋਲ ਪਾਣੀ ਨਾ ਰਿਹਾ ਸਾਡਾ, ਕਾਹਦਾ ਖਾਲਿਸਤਾਨ ਬਣਾਓਗੇ? ਇਸ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਵੱਲ ਖੜੋ। ਪੰਜਾਬ ਲਈ ਪਾਣੀਆਂ ਦੇ ਲਈ ਗੱਲ ਕਰੋ, ਪਾਣੀਆਂ ਦੀ। ਤੂੰ ਕੌਣ, ਮੈਂ ਕੌਣ, ਤੂੰ ਮੇਰੇ ਲਈ ਆਹ ਕੀਤਾ, ਮੈਂ ਤੇਰੇ ਲਈ ਆਹ ਕੀਤਾ, ਤੂੰ ਆਹ ਕੀਤਾ, ਤੂੰ ਆਹ ਕੀਤਾ, ਤੂੰ ਆਹ ਚੋਰੀ ਕੀਤਾ, ਤੂੰ ਆਹ ਲੈ ਕੇ ਬਹਿ ਗਿਆ, ਤੂੰ ਇੱਦਾਂ ਕਰ ਗਿਆ। ਇੱਕ ਦੂਜੇ ਦੇ ਚਿੱਕੜ ਸੁੱਟਣ ਨਾਲ ਗੱਲ ਨਹੀਂ ਬਣਨੀ। ਗੱਲ ਕਰਨੀ ਆ ਪੰਜਾਬ ਦੀ ਕਰੀਏ। ਸਾਨੂੰ ਪੰਜਾਬ ਨੂੰ ਬਚਾਉਣਾ ਕਿਸ ਤਰੀਕੇ ਨਾਲ ਪਊਗਾ, ਇਹ ਗੱਲ ਕਰਨੀ ਪੈਣੀ ਆ ਸਾਨੂੰ, ਤਾਂ ਜਾ ਕੇ ਸਾਡਾ ਪੰਜਾਬ ਬਚਦਾ। ਜੇ Rahul Gandhi ਜੀ ਦੇ ਨਾਲ ਤੁਹਾਨੂੰ ਕੰਮ ਹੈ, ਲਓ ਪੰਜਾਬ ਲਈ। ਉਹ ਸਮਾਂ ਸੀ, ਉਹ ਸਮਾਂ ਸੀ, ਵਾਹਿਗੁਰੂ ਅਗਾੜੀ ਅਰਦਾਸ ਹੈ ਕਿ ਇਹੋ ਜਿਹਾ ਸਮਾਂ ਹੁਣ ਕਦੇ ਨਾ ਆਵੇ, ਪਰ ਆਪਾਂ ਆਪਣੇ ਪੰਜਾਬ ਲਈ ਕਰਨਾ, ਉਹਨਾਂ ਲੱਖਾਂ ਲੋਕਾਂ ਲਈ ਕਰਨਾ ਜਿਨ੍ਹਾਂ ਨੇ ਜਿਤਾ ਕੇ ਪਾਰਲੀਮੈਂਟ 'ਚ ਸਾਨੂੰ ਘੱਲਿਆ। ਇਹ ਗੱਲਾਂ ਪਿੱਛੇ ਛੱਡੀਏ, ਪਹਿਲਾਂ ਪੰਜਾਬ ਬਚਾ ਲਈਏ, ਪੰਜਾਬ ਦੀ ਜਵਾਨੀ ਬਚਾ ਲਈਏ, ਪੰਜਾਬ ਦਾ ਪਾਣੀ ਬਚਾ ਲਈਏ, ਪੰਜਾਬ ਦੀ ਬੋਲੀ ਬਚਾ ਲਈਏ, ਮਾਂ ਬੋਲੀ ਬਚਾ ਲਈਏ, ਫਿਰ ਅਗਲੀਏ ਜਿਹੜੇ ਮੁੱਦੇ ਨੇ ਉਹਨਾਂ 'ਤੇ ਗੱਲ ਕਰਿਓ। ਬਸ ਇੰਨੀ ਕੁ ਬੇਨਤੀ ਆ। ਬਹੁਤ ਸਾਰੀਆਂ ਗੱਲਾਂ ਕਹੀਆਂ, ਕਈ ਵੀਰ ਭਰਾਵਾਂ ਨੂੰ ਇਹ ਗੱਲਾਂ ਜਿਹੜੀਆਂ ਜ਼ਰੂਰ ਚੁੱਭਣਗੀਆਂ, ਪਰ ਮੈਂ ਮਾਫੀ ਮੰਗਦਾ, ਪਰ ਇਹ ਗੱਲਾਂ ਕਹਿਣੀਆਂ ਵੀ ਬਹੁਤ ਜ਼ਰੂਰੀ ਸੀ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਧੰਨਵਾਦ।